ਹੈਲੋ, ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰੇ? ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਓ ਤੁਹਾਨੂੰ ਦਿਖਾਉਣੇ ਆ ਅਮਰੀ, ਵਿਚਾਰੀ ਕੱਲੀ ਰਹਿ ਗਈ ਅਮਰੀ, ਜੀ ਨਹੀਂ ਲਾਉਂਦੀ ਪਈ। ਪੱਖਾ ਚੱਲੀ ਜਾਂਦਾ ਇੱਧਰੋਂ ਤੇ ਜੀ ਲਾਉਂਦੀ ਨਹੀਂ ਪਈ, ਵਿਚਾਰੀ ਕੱਲੀ ਰਹਿ ਗਈ। ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸਿਓ ਜ਼ਰੂਰ ਕਿੱਦਾਂ ਦੇ ਬਲੌਗ ਲੱਗ ਰਹੇ ਆ ਆਪਾਂ ਨੂੰ ਆਪਣੇ। ਤੇ ਅਮਰੀ ਵਿਚਾਰੀ ਕੱਲੀ ਰਹਿ ਗਈ, ਵਿਚਾਰੀ ਜੀ ਨਹੀਂ ਲਾਉਂਦੀ ਪਈ। ਅੱਜ ਆਪਾਂ ਚੱਲੇ ਆਂ ਮੂੰਗੀ ਤੋੜਨ। ਆ ਜਾਓ ਫਿਰ ਆਪਾਂ ਮਿਲਦੇ ਆਂ ਖੇਤ ਜਾ ਕੇ, ਮੂੰਗੀ ਤੋੜਦੇ ਆਂ ਅੱਜ। ਚਲੋ ਜੀ, ਆਪਾਂ ਮਿਲਦੇ ਆਂ ਮੂੰਗੀ ਤੋੜਨ। ਹਾਂਜੀ ਦੋਸਤੋ, ਫਾਈਨਲੀ ਅਸੀਂ ਪਹੁੰਚ ਗਏ ਆਂ ਖੇਤ ਤੇ ਅਸੀਂ ਲੱਗੇ ਆਂ ਮੂੰਗੀ ਤੋੜਨ। ਪਾਪਾ ਲੈਣ ਚੱਲਿਆ ਬਾਲਟੀ ਤੇ ਆ ਰਿਹਾ ਆਪਣੀ ਲੂਸਣ, ਘਾਹ ਬਹੁਤ ਹੋ ਚੁੱਕਿਆ। ਫਾਈਨਲੀ ਇੱਥੇ ਮੂੰਗੀ 'ਚ ਵੀ ਘਾਹ ਬਹੁਤ ਹੋ ਗਿਆ। ਦੋਸਤੋ, ਆਪਾਂ ਹੁਣ ਲੱਗੇ ਆਂ ਤੋੜਨ ਮੂੰਗੀ। ਜਿਹੜਾ ਫਲ ਪੱਕਿਆ ਉਹਨੂੰ ਆਪਾਂ ਤੋੜਦੇ ਆਂ। ਦੂਜੀ ਐਂਡ ਤੇ ਆਪਾਂ ਵੱਢ ਲਾਂਗੇ ਸਾਰੀ। ਆ ਨਾਲ ਝੋਨਾ ਲੱਗਿਆ ਵਾ, ਨਾਲ ਹੀ ਪੱਠੇ ਆ ਤੇ ਆ ਮੂੰਗੀ ਆ ਗਈ, ਲੂਸਣ ਆ ਗਿਆ, ਪਰੇ ਨਰਮਾ ਆ ਗਿਆ, ਫੇਰ ਪਰੇ ਵੀ ਨਰਮਾ ਆ ਗਿਆ। ਆ ਆਪਣੀ ਮੂੰਗੀ ਆ, 2 ਕਨਾਲਾਂ ਬੀਜੀ ਸੀ ਐਤਕੀਂ, ਸੈਂਪਲ ਹੀ ਲਿਆ ਆਪਾਂ ਐਤਕੀਂ, ਗਾਂਹ ਨੂੰ ਬੀਜਿਆ ਕਰਾਂਗੇ। ਤੇ ਹੁਣ ਆਪਾਂ ਲੱਗੇ ਆਂ ਤੋੜਨ ਮੂੰਗੀ। ਚਲੋ ਫੇਰ ਮਿਲਦੇ ਆਂ ਜੀ ਦੋਸਤੋ ਮੁੜ ਕੇ। ਹਾਂਜੀ ਦੋਸਤੋ, ਫਾਈਨਲੀ ਅਸੀਂ ਹੁਣ ਘਰੇ ਪਹੁੰਚ ਚੁੱਕੇ ਆਂ ਤੇ ਮੂੰਗੀ ਤੋੜ ਕੇ ਆਏ ਆਂ। ਵਿਚਾਰੀ ਦਾ ਜੀ ਨਹੀਂ ਲੱਗਦਾ, ਆਪਣੇ ਅਮਰੀ ਦਾ ਜੀ ਨਹੀਂ ਲੱਗਦਾ। ਨੂਰ ਤੇ ਕਾਲੀ ਹੈ ਨੀ ਗੇ, ਵਿਚਾਰੀ ਹਿਣਕਦੀ ਰਹਿੰਦੀ ਆ।
ਆਹ ਵੇਖੋ ਦੋਸਤੋ, ਡੈਡੀ ਜੀ ਆਪਣੇ ਤੁੰਮਿਆਂ ਦਾ ਚੂਰਨ ਬਣਾਉਂਦੇ ਆ, ਬਹੁਤ ਵਧੀਆ ਘੋੜੀਆਂ ਨੂੰ। ਹਾਂ ਅਮਰੀ, ਜੀ ਨਹੀਂ ਲੱਗਦਾ ਪੁੱਤ ਓਏ? ਕੀ ਗੱਲ ਹੋ ਗਈ, ਜੀ ਨਹੀਂ ਲੱਗਦਾ? ਚੱਲ ਕੋਈ ਨਹੀਂ, ਆ ਜਾਣਗੇ 4 ਹਫ਼ਤੇ ਤੱਕ ਆ ਜਾਣਗੇ ਨੂਰ ਤੇ, ਚੰਗਾ? ਨੂਰ ਤੇ ਕਾਲੀ ਹਫ਼ਤੇ ਤੱਕ ਆ ਜਾਣਗੇ। ਵਿਚਾਰੀ ਕੀ ਕਰੇ ਨਾ। ਨਾ ਕਾਲੀ, ਅਮਰੀ, ਕੀ ਗੱਲ ਹੋ ਗਈ ਏ? ਜੀ ਨਹੀਂ ਲੱਗਦਾ ਨਾ ਤੈਨੂੰ ਇਕੱਲੇ ਦਾ? ਚੱਲ ਕੋਈ ਨਹੀਂ। ਹਾਂ, ਲਾਈਟ ਗਈ ਹੋਈ ਹੈ ਜੀ, ਪੱਖੇ ਬੰਦ ਪਏ ਆ, ਲਾਈਟ ਗਈ ਵੀ ਆ। ਵਿਚਾਰੀ ਮੁੜਕੇ ਨਾਲ ਭਿੱਜੀ ਪਈ ਆ। ਵਿਚਾਰੀ ਦਾ ਜੀ ਨਹੀਂ ਲੱਗਦਾ। ਤੇ ਆਪਾਂ ਅੱਜ ਗਏ ਸੀ ਤੋੜਨ ਮੂੰਗੀ, ਤੇ ਮੂੰਗੀ ਤੋੜ ਕੇ ਆਏ ਆ। ਤੇ ਮੂੰਗੀ ਤੋੜਨੀ ਕੇ ਲਿਆਂਦੀ ਆ ਤੇ ਤੋੜਨੀ ਬੜੀ ਔਖੀ ਆ ਜੀ। ਤੁਹਾਨੂੰ ਦਿਖਾ ਦਿੰਨੇ ਆ ਕਿੰਨੀ ਕੁ ਤੋੜ ਕੇ ਲਿਆਂਦੀ ਆ। ਲਓ ਜੀ, ਪਾਣੀ ਦੀ ਤਿਹਾਈ ਹੋਈ ਆ, ਪਾਣੀ ਬਹੁਤ ਪੀਂਦੀ ਆ ਗਰਮੀ 'ਚ। ਆ ਜਾਓ ਦੋਸਤੋ, ਆ ਜਾਓ, ਤੁਹਾਨੂੰ ਮੂੰਗੀ ਤੋੜ ਕੇ ਲਿਆਂਦੀ ਦਿਖਾਉਣੇ ਆ। ਆ ਰਿਹਾ ਰਾਮਾ ਜੁਐਲਰ ਜੀ, ਉਹ ਬੈਠੇ ਬਾਬਾ ਜੀ, ਉਹ ਰਾਮਾ ਜੁਐਲਰ ਜੀ। ਬਲੌਗ ਬਣਾਉਣਾ ਹੁੰਦਾ।
ਧੰਨਵਾਦ ਤੁਹਾਡਾ।
ਆ ਬੈਠੇ ਜੁਐਲਰ ਸਾਹਿਬ, ਆ ਬੈਠੇ ਬਾਬਾ ਜੀ। ਆਹ ਬੰਦੇ ਤੇ ਕਿਰਪਾ ਕਰਿਆ ਕਰੋ ਬਾਈ, ਰਾਮਾ ਜੁਐਲਰ ਤੇ। ਇਹ ਸੋਨਾ ਬਹੁਤ ਸਸਤਾ ਵੇਚ ਰਿਹਾ, ਵੱਧ ਤੋਂ ਵੱਧ ਇਹਨਾਂ ਨਾਲ ਕਨੈਕਟ ਕਰੋ। ਹੱਥ ਬੰਨ੍ਹੀ ਜਾ ਰਿਹਾ।
ਧੰਨਵਾਦ, ਧੰਨਵਾਦ ਤੁਹਾਡਾ ਗਿੱਲ ਸਾਹਿਬ, ਸ਼ੁਕਰੀਆ।
ਊਂ ਹੈਗਾ 60,000 ਨੂੰ ਤੋਲਾ ਜੀ, ਇਹ ਦਿੰਦਾ 30,000 ਤੋਲਾ, 30,000 ਦਾ ਤੋਲਾ ਜੀ।
ਆਏਂ ਤਾਂ ਨਹੀਂ ਬਲੌਗ ਬੋਲਣਾ।
ਚੱਲ ਫਿਰ ਦੱਸ ਦੇ ਕੀ ਰੇਟ ਆ, ਕੀ ਰੇਟ ਆ ਦੱਸ ਦੇ ਫਿਰ।
73,000।
73,000 ਦਾ? ਪੂਰਾ 73,000 ਦਾ ਤੋਲਾ, 73,000।
ਆ ਜਾਓ, ਕੋਈ ਨਹੀਂ, ਥੋੜਾ ਜਿਹਾ ਮੋਟਾ ਲੈਸ ਕਰ।
ਠੀਕ ਆ, ਠੀਕ ਆ।
ਤੇ ਆ ਇਹਨੂੰ ਵੀ ਫੋਲੋ ਕਰੋ ਸਾਡੇ ਚੈਨਲ।
<laughs>
ਆਹ ਸਾਡੇ ਪਿੰਡ ਦੇ ਨੂੰ ਮਸ਼ਹੂਰ ਕਰਿਓ ਵਲੌਗ ਵਾਲਿਆਂ।
ਹਾਂਜੀ ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਆ ਰਿਹਾ ਰਾਮਾ ਜੀ, ਹੁਣ ਆਪਾਂ ਇਹਨੂੰ ਮਿਲਦੇ ਆ ਬਾਅਦ ਚ ਫੇਰ। ਉਹ ਬੈਠੇ ਡਾਕਟਰ ਸਾਹਿਬ। ਆ ਜਾਓ ਜੀ, ਤੁਹਾਨੂੰ ਦਿਖਾਉਣੇ ਆ ਅੱਜ ਮੂੰਗੀ ਤੋੜ ਕੇ ਲਿਆਂਦੀ, ਬੜੀ ਔਖੀ ਤੋੜਨੀ। ਆਹ ਮੂੰਗੀ ਤੋੜ ਕੇ ਲਿਆਂਦੀ ਹੈ ਜੀ ਅੱਜ। ਆਹ ਮੂੰਗੀ ਤੋੜ ਕੇ ਲਿਆਂਦੀ, ਇੰਨੀ ਕੁ ਮਾਂ ਟੁੱਟੀ ਜੀ ਅੱਜ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਆਪਣੇ ਚੈਨਲ ਨੂੰ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦਾ ਵਲੌਗ ਵਧੀਆ ਲੱਗ ਰਿਹਾ। ਤੇ ਅੱਜ ਦਾ ਵਲੌਗ ਬਸ ਇੱਥੇ ਐਂਡ ਕਰਦੇ ਹਾਂ। ਧੰਨਵਾਦ ਦੋਸਤੋ ਸਾਰਿਆਂ ਦਾ।